ਹਾਂਜੀ, ਅੱਜ ਗੱਲ ਕਰਦੇ ਹਾਂ ਨਸ਼ੇ ਤੇ। ਨਸ਼ਾ ਕਰਨ ਵਾਲਾ ਮਨੁੱਖ ਤੇ ਰੋਗੀ ਮਨੁੱਖ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਕੋਈ ਕਿਸੇ ਨੂੰ ਰੋਗ ਲੱਗਿਆ, ਸ਼ੂਗਰ, ਬਲੱਡ ਪ੍ਰੈਸ਼ਰ, ਕੁਛ ਇੱਦਾਂ ਦਾ ਕੋਈ ਵੀ ਰੋਗ ਆ, ਉਹਨੇ ਵੀ ਰੋਜ਼ ਆਪਦਾ ਉੱਠ ਕੇ ਗੋਲੀ ਗੱਟਾ, ਕੋਈ ਜਿਹੜੀ ਦਵਾਈ ਬੂਟੀ ਲੱਗੀ ਹੋਈ ਆ ਉਹਨੂੰ ਉਹ ਖਾਣੀ ਆ। ਤੇ ਨਸ਼ੇ ਵਾਲਾ ਵੀ ਸੇਮ ਹੀ, ਐਵਰੀਡੇ ਉੱਠਣਾ, ਜਿਹੜੇ ਵੀ ਨਸ਼ੇ ਪੱਤੇ ਤੇ ਲੱਗਿਆ ਹੋਇਆ ਉਹ ਖਾਣਾ ਹੀ ਪੈਣਾ। ਚਾਹੇ ਕੋਈ ਫੀਮ ਖਾਂਦਾ, ਗੋਲੀ ਖਾਂਦਾ, ਕੁਛ ਖਾਂਦਾ, ਉਹਨੇ ਵੀ ਖਾਣਾ ਹੀ ਆ। ਜੇ ਬਿਮਾਰੀ ਵਾਲੇ ਨੇ ਆਪਦੀ ਕਮਜ਼ੋਰੀ ਦੂਰ ਕਰਨ ਲਈ ਦਵਾਈ ਲਈ, ਤੇ ਨਸ਼ੇ ਵਾਲੇ ਨੇ ਵੀ ਆਪਦੀ ਕਮਜ਼ੋਰੀ ਦੂਰ ਕਰਨੀ ਆ, ਆਪਦੇ ਆਪ ਨੂੰ ਕੰਫਰਟੇਬਲ ਰੱਖਣ ਲਈ ਨਸ਼ਾ ਕਰਨਾ, ਹਨਾ। ਬਸ ਅੰਤਰ ਇੱਕ ਇਹਨਾਂ 'ਚ ਇਹ ਆ ਕਿ ਸ਼ੂਗਰ ਵਾਲਾ, ਬਲੱਡ ਪ੍ਰੈਸ਼ਰ ਵਾਲਾ ਜਦੋਂ ਗੋਲੀ ਲੈਂਦਾ, ਉਦੋਂ ਚੱਕਵਾਂ ਗਾਣਾ ਲਾ ਕੇ ਮਗਰ ਵੀਡੀਓ ਨਹੀਂ ਬਣਾਉਂਦਾ। ਪਰ ਇਹ ਨਸ਼ੇ ਵਾਲੇ ਜਦੋਂ ਕੋਈ ਆਪਦਾ ਕਮਜ਼ੋਰੀ ਦੂਰ ਕਰਨ ਲਈ ਜਾਂ ਆਪਦੇ ਆਪ ਨੂੰ ਕੰਫਰਟੇਬਲ ਕਰਨ ਲਈ ਜਦੋਂ ਇਹ ਕੋਈ ਨਸ਼ਾ ਪੱਤਾ ਕਰਦੇ ਆ, ਤਾਂ ਮਗਰ ਚੱਕਵਾਂ ਗਾਣਾ ਲਾ ਕੇ, ਚਾਹ ਦੀ ਕੱਪੀ ਰੱਖ ਕੇ ਫੀਮ ਖਾਂਦੇ ਆ ਜਾਂ ਫੀਮ ਦੀ ਗੋਲੀ ਵੱਟ ਲੈਂਦੇ ਆ, ਹੋਰ ਕੋਈ ਨਸ਼ਾ ਪੱਤਾ ਕਰਦੇ ਆ, ਉਹ ਖਾ ਕੇ ਦਿਖਾਉਂਦੇ ਆ, ਵੀਡੀਓ ਬਣਾਉਂਦੇ ਆ ਪੂਰੀ। ਜੇ ਹੁਣ ਕੋਈ ਬਿਮਾਰ ਆਦਮੀ ਪੰਜ ਸੱਤ ਗੋਲੀਆਂ ਮੂਹਰੇ ਰੱਖ ਕੇ ਮਗਰ ਗਾਣਾ ਚੱਕਵਾਂ ਲਾ ਕੇ ਖਾ ਕੇ ਵੀਡੀਓ ਬਣਾ ਕੇ ਦਿਖਾਵੇ ਆਪਾਂ ਨੂੰ ਕਿ ਉਹ ਸੌਂਕ ਆ, ਆਪਾਂ ਨਹੀਂ ਫੋਲੋ ਕਰਾਂਗੇ। ਸੇਮ ਹੀ ਨਸ਼ੇ ਪੱਤੇ ਵਾਲੇ ਦਾ ਕੰਮ ਆ। ਬਿਮਾਰ ਆਦਮੀ ਨਸ਼ੇ ਵਾਲਾ ਤੇ ਬਿਮਾਰੀ ਜਿਹੜਾ ਕਿਸੇ ਬਿਮਾਰੀ ਤੋਂ ਘਿਰਿਆ ਹੋਇਆ ਉਹ ਆ, ਇਹਨਾਂ ਦੋਨਾਂ ਨੂੰ ਕੁਛ ਨਾ ਕੁਛ ਆਪਦੇ ਆਪ ਨੂੰ ਤੋਰਨ ਫਿਰਨ ਲਈ ਉੱਠ ਕੇ ਐਵਰੀਡੇ ਕੁਛ ਨਾ ਕੁਛ ਖਾਣਾ ਪੀਣਾ ਪੈਣਾ ਜਿਹੜੀ ਚੀਜ਼ ਤੇ ਲੱਗੇ ਹੋਏ ਨੇ। ਉਹ ਕਈ ਲੋਕ ਡੰਡ ਪਾਈ ਜਾਂਦੇ ਆ ਵੀ ਆਹ ਪੁਰਾਤਨ ਨਸ਼ੇ ਨੇ, ਉਹ ਪੁਰਾਤਨ ਨਸ਼ੇ ਨੇ, ਇਹਦੀ ਖੇਤੀ ਹੋਣੀ ਚਾਹੀਦੀ ਆ, ਉਹਦੀ ਖੇਤੀ ਹੋਣੀ ਚਾਹੀਦੀ ਆ, ਹਨਾ। ਨਸ਼ਾ ਕੋਈ ਵੀ ਮਾੜਾ ਵਾ। ਜਿਹੜੇ ਡੀਲਰ ਪਹਿਲਾਂ ਠੋਡੇ ਫੀਮ ਵੇਚਦੇ ਸੀ, ਉਹੀ ਡੀਲਰ ਗਾਹਾਂ ਦੂਜੇ ਘਾਤਕ ਨਸ਼ੇ ਵੇਚਣ ਲੱਗ ਗਏ। ਜਿਹੜੇ ਉਹਨਾਂ ਦੇ ਗਾਹਕ ਸੀ ਡੀਲਰਾਂ ਦੇ, ਜਿਹੜਿਆਂ ਦੇ ਫੀਮ ਡੋਡੇ ਨਾਲ ਨਹੀਂ ਘਰ ਪੂਰਾ ਹੁੰਦਾ ਸੀ, ਉਹਨਾਂ ਨੂੰ ਉਹਨਾਂ ਨੇ ਨਵੇਂ ਨਸ਼ੇ ਦੇਣੇ ਸ਼ੁਰੂ ਕਰ ਦਿੱਤੇ, ਚਿੱਟੇ ਵਰਗੇ, ਹਨਾ। ਸੋ ਜਦੋਂ ਦਸਾਂ ਵੀਹਾਂ ਸਾਲਾਂ ਨੂੰ ਹੋਰ ਵੱਡੇ ਘਾਤਕ, ਹੋਰ ਨਸ਼ੇ ਘਾਤਕ ਆ ਗਏ, ਫਿਰ ਜਿਹੜੇ ਹੁਣ ਦਸਾਂ ਸਾਲਾਂ ਤੋਂ ਚਿੱਟਾ ਚੁੱਟਾ ਇਹੋ ਜਿਹਾ ਕੁਛ ਖਾ ਪੀ ਰਹੇ ਨੇ, ਉਹ ਆਉਂਦੇ ਦਸਾਂ ਵੀਹਾਂ ਸਾਲਾਂ ਨੂੰ ਉੱਠ ਕੇ ਉਹ ਕਹਿਣਗੇ ਚਿੱਟਾ ਪੁਰਾਤਨ ਨਸ਼ਾ, ਇਹ ਸ਼ੁਰੂ ਕੀਤਾ ਜਾਵੇ।
ਸੋ ਨਸ਼ਾ ਕੋਈ ਵੀ ਮਾੜਾ, ਸੋ ਨਸ਼ੇ ਤੋਂ ਬਚਿਆ ਜਾਵੇ।